ਆਹ ਦੇਖੋ ਜੀ, ਡੇਰਾ ਬਾਬਾ ਨਾਨਕ ਜੀ ਅਜਿੱਤਾ ਰੰਧਾਵਾ ਪਾਰਕ ਜਿਹੜੀ ਹੈਗੀ ਸੀਗੀ, ਕਿਸੇ ਸ਼ਰਾਰਤੀ ਅਨਸਰ ਨੇ ਜਿਹੜੇ ਨੂੰ ਘਾਹ ਨੂੰ ਅੱਗ ਲਾ ਦਿੱਤੀ ਹੈ। ਤਕਰੀਬਨ ਸਾਰੇ ਆ ਤੁਸੀਂ ਦੇਖ ਰਹੇ ਆ ਜੀ, ਉਹ ਦੂਰ ਦੂਰ ਤੱਕ ਘਾਹ ਸਾਰਾ ਸੜ ਕੇ ਤੇ ਸੁਆਹ ਹੋ ਚੁੱਕਾ ਵਾ। ਸ਼ਰਾਰਤੀ ਅਨਸਰਾਂ ਵੱਲੋਂ ਲਗਾਈ ਗਈ ਅੱਗ, ਪਾਰਕ ਦੀ ਖੂਬਸੂਰਤੀ ਨੂੰ ਲੱਗਾ ਗ੍ਰਹਿਣ। ਕਾਫੀ ਜ਼ਿਆਦਾ ਜਿਹੜਾ ਵਾ ਕੁਝ ਬੂਟੇ ਵੀ ਜਿਹੜੇ ਨੇ ਉਹ ਵੀ ਸੜ ਚੁੱਕੇ ਹੈਗੇ ਨੇ। ਦੂਰ ਦੂਰ ਤੱਕ ਤੁਸੀਂ ਇੱਕ ਹਿੱਸਾ ਤੁਸੀਂ ਦੇਖ ਰਹੇ ਹੋ ਵੀ ਬਿਲਕੁਲ ਹੀ ਜਿਹੜਾ ਵਾ ਸੜ ਕੇ ਤੇ ਸੁਆਹ ਚੁੱਕਾ ਵਾ। ਇੱਥੇ ਸਟਰੀਟ ਲਾਈਟ ਵੀ ਲੱਗੀ ਦੀ ਹੈਗੀ ਆ, ਉਹਨਾਂ ਦੀਆਂ ਤਾਰਾਂ ਵੀ ਬਿਲਕੁਲ ਜਿਹੜੀਆਂ ਨੇ ਉਹ ਵੀ ਸੜ ਚੁੱਕੀਆਂ ਨੇ ਜੀ। ਕਾਫੀ ਦੂਰ ਤੱਕ ਜਿਹੜੀ ਹੈ ਇਹ ਜਿਹੜੀ ਅੱਗ ਕੇ ਸ਼ਰਾਰਤੀ ਅਨਸਰ ਨੇ ਜਿਹੜੀ ਲਾਈ ਸੀਗੀ, ਤੁਸੀਂ ਦੇਖ ਰਹੇ ਹੋ ਜੀ। ਇਹ ਦੇਖੋ, ਪਾਰਕ ਜਿਹੜੀ ਆਵੇ ਸਾਨੂੰ ਕਾਲੀ ਕਾਲੀ ਸਾਰੀ ਨਜ਼ਰ ਆ ਰਹੀ ਹੈ। ਜਿੰਨਾ ਵੀ ਘਾਹ ਫੂਸ ਸੀ ਸਾਰਾ ਹੀ ਸਾੜ ਦਿੱਤਾ ਗਿਆ ਜੀ, ਦੇਖ ਰਹੇ ਹੋ ਜੀ। ਹਾਂਜੀ ਪ੍ਰਧਾਨ ਜੀ, ਅੱਜ ਜਿੱਤਾ ਰੰਧਾਵਾ ਪਾਰਕ ਜਿਹੜੀ ਹੈਗੀ ਆ, ਉਸ ਨੂੰ ਕਿ ਸ਼ਰਾਰਤੀ ਅਨਸਰਾਂ ਨੇ ਜਿਹੜੀ ਆ ਅੱਗ ਲਾ ਕੇ ਜਿਹੜਾ ਘਾਹ ਸਾਰਾ ਸਾੜਤਾ, ਉਸ ਬਾਰੇ ਜੀ।
ਦੇਖੋ ਜੀ, ਇੰਨੀ ਵਧੀਆ ਪਾਰਕ ਬਣੀ ਦੀ ਹੈ, ਹਰਿਆਲੀ ਆ, ਸਾਰਾ ਸ਼ਹਿਰ ਇੱਥੇ ਸੈਰ ਕਰਨ ਆਉਂਦਾ, ਖੇਲਣ ਆਉਂਦੇ ਬੱਚੇ, ਤੇ ਜਿਸ ਵੀ ਸ਼ਰਾਰਤੀ ਅਨਸਰ ਨੇ ਇਹ ਘਿਨਾਉਣੀ ਹਰਕਤ ਕੀਤੀ ਆ, ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਅਸੀਂ ਪੁਲਿਸ ਨੂੰ ਵੀ ਐਪਲੀਕੇਸ਼ਨ ਦੇਣ ਲੱਗੇ ਹਾਂ, ਠੀਕ ਹੈ ਨਾ, ਤੇ ਭਾਲ ਕਰੋ ਇਹ ਕਿਹੜਾ ਸ਼ਰਾਰਤੀ ਅਨਸਰ ਆ ਜਿਹੜਾ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦਾ। ਦੇਖੋ ਕਿੰਨੀ ਵਧੀਆ ਵਧੀਆ ਪਾਰਕ ਬਣੀ ਦੀ ਸਾਡੀ, ਵਧੀਆ ਫੁੱਲ ਬੂਟੇ ਲੱਗੇ ਦੇ ਨੇ, ਤੇ ਇਹੋ ਜਿਹਾ ਅੱਗ ਲਾ ਦੇਣਾ, ਇਹਨੂੰ ਸਾੜ ਦੇਣਾ ਬਹੁਤ ਮਾੜੀ ਗੱਲ ਆ। ਬਾਕੀ ਆਪਣੇ ਵੀ ਅਸੀਂ ਮਿਊਨਿਸਪੈਲਿਟੀ ਦੇ ਮੁਲਾਜ਼ਮਾਂ ਨੂੰ ਕਹਿੰਦੇ ਖਿਆਲ ਰੱਖੋ, ਪਲੱਸ ਪੁਲਿਸ ਨੂੰ ਵੀ ਕਹਿੰਦੇ ਆ।
ਇੱਥੇ ਦੇ ਛੋਟੇ ਛੋਟੇ ਦਰਖਤ ਵੀ ਹੈਗੇ ਸੀ ਤੇ ਸਟਰੀਟ ਲਾਈਟ ਵੀ ਨੂੰ ਵੀ ਨੁਕਸਾਨ ਪੁੱਜਾ ਜੀ।
ਆਹੋ ਬਿਲਕੁਲ ਜੀ, ਸਾਰੀਆਂ ਥੱਲੇ ਤਾਰਾਂ ਸੜ ਗਈਆਂ ਜੀ, ਦਰਖਤ ਵੀ ਥੱਲੇ, ਫੁੱਲ ਬੂਟੇ ਬਹੁਤ ਵਿਚਾਰੇ, ਇਹ ਤੇ ਬੱਚਿਆਂ ਵਾਂਗੂ ਛੋਟੇ ਫੁੱਲ ਹੁੰਦੇ ਆ। ਇਹੋ ਜਿਹੀ ਕਾਨੂੰਨੀ ਹਰਕਤ ਬਹੁਤ ਮਾੜੀ ਹੈ। ਬਾਕੀ ਇਹਦੀ ਤਹਿ ਤੱਕ ਪਹੁੰਚਾਂਗੇ, ਜਿਹੜਾ ਵੀ ਇਹਦੇ 'ਚ ਦੋਸ਼ੀ ਪਾਇਆ ਗਿਆ ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਕਾਨੂੰਨ ਦੇ ਖਿਲਾਫ ਉਹਦੇ ਕਾਰਵਾਈ ਕੀਤੀ ਜਾਏਗੀ ਕਾਨੂੰਨ ਜੋ ਬਣਦੀ।
ਜਿਹੜੀ ਪਾਰਕ ਡੇਰਾ ਬਾਬਾ ਨਾਨਕ ਜਿੱਤਾ ਰੰਧਾਵਾ ਦੇ ਜੀ ਅੱਜ ਉਹਦੇ 'ਚ ਅੱਗ ਲੱਗੇ ਕੇ ਘਾਹ ਸਾਰਾ ਸੜ ਕੇ ਸੁਆਹ ਹੋਈ ਨੁਕਸਾਨ ਹੈ ਜੀ, ਉਸ ਬਾਰੇ ਜੀ।
ਇਹ ਜੀ ਜਿਹੜੀ ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਦਿੱਤਾ ਰੰਧਾਵਾ ਪਾਰਕ ਦੀ ਤੁਸੀਂ ਗੱਲ ਕਰਦੇ ਹੋ ਨਾ, ਤੁਸੀਂ ਮੌਕਾ ਦੇਖ ਕੇ ਆਏ ਹੋ, ਇਹ ਬਹੁਤ ਸੁੰਦਰ ਪਾਰਕ ਬਣੀ ਹੈ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਦਾ ਸਦਕਾ, ਜਿਨ੍ਹਾਂ ਨੇ ਡੇਰਾ ਬਾਬਾ ਨਾਨਕ ਨੂੰ ਇਹ ਗਿਫਟ ਦਿੱਤਾ ਹੋਇਆ। ਇੱਥੇ ਆ ਹੁਣ ਛੁੱਟੀਆਂ ਚੱਲਦੀਆਂ ਪਈਆਂ ਸਕੂਲਾਂ ਦੀਆਂ, ਸ਼ਾਮ ਦੇ ਵੇਲੇ ਤਿੰਨ ਸੌ ਸਾਢੇ ਤਿੰਨ ਸੌ ਲੇਡੀਜ਼ ਤੋਂ ਲੈ ਕੇ ਬੱਚਿਆਂ ਤੱਕ ਉੱਥੇ ਪਬਲਿਕ ਇਕੱਠੀ ਹੋਈ ਹੁੰਦੀ ਆ, ਔਰ ਸਵੇਰੇ ਵੀ ਦੋ ਸੌ ਢਾਈ ਸੌ ਬੰਦਾ ਜਿਹੜਾ ਉੱਥੇ ਮੋਰਨਿੰਗ ਵਾਕ 'ਤੇ ਜਾਂਦਾ ਸੀ। ਖੁਦ ਜਾਂਦੇ ਹਾਂ ਜੀ ਉੱਥੇ, ਉਹ ਪਾਰਕ ਦੀ ਸੇਵਾ ਵੀ ਕਰੀਦੀ ਆ। ਪਰ ਬੜੀ ਦੁੱਖ ਦੀ ਗੱਲ ਆ ਵੀ ਉੱਥੇ ਬੜੇ ਛੋਟੇ ਪੌਦੇ ਲਾਏ, ਵੱਡੇ ਹੋਏ, ਪਾਣੀ ਦੇ ਕੇ, ਗੋਡੀਆਂ ਕਰਕੇ, ਉਹਦੀ ਸੁਰੱਖਿਅਤ ਕਰਕੇ ਉਹਨੂੰ ਬੜਾ ਤਿਆਰ ਕੀਤਾ, ਅਤੇ ਸ਼ਰਾਰਤੀ ਅਨਸਰ ਜਿਹੜੇ ਨੇ ਉਹਨਾਂ ਨੇ ਇਹ ਉੱਥੇ ਅੱਗ ਲਾ ਕੇ ਅਤੇ ਗਲਤ ਕੰਮ ਕੀਤਾ। ਇਹ ਜਿਹੜੇ ਸ਼ਰਾਰਤੀ ਅਨਸਰ ਉੱਥੇ ਹੋਰ ਵੀ ਦੇਖੇ ਨੇ, ਕਈ ਸ਼ਾਮ ਦੇ ਵੇਲੇ ਕਈ ਉੱਥੇ ਪਊਆ ਪੀ ਕੇ ਸੁੱਟ ਜਾਂਦੇ ਨੇ, ਕਈ ਚਿਕਨ ਵਾਲੇ ਲਿਫਾਫੇ ਸੁੱਟ ਜਾਂਦੇ ਆ, ਬੀੜੀ ਸਿਗਰਟ ਤੱਕ ਵੀ। ਇਹਨਾਂ ਲੋਕਾਂ ਨੂੰ ਜਿਹੜਾ ਨਾ ਵਾਰਨਿੰਗ ਆ ਵੀ ਜੇ ਇਹੋ ਜਿਹਾ ਦੁਬਾਰਾ ਕੋਈ ਕੰਮ ਹੋਇਆ ਨਾ, ਇਹ ਬਖਸ਼ੇ ਨਹੀਂ ਜਾਣਗੇ। ਅਸੀਂ ਦੋ ਵਾਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਵੀ ਇੱਥੇ ਸ਼ਰਾਰਤੀ ਅਨਸਰ ਸ਼ਾਮਾਂ ਵੇਲੇ ਆਉਂਦੇ ਨੇ, ਪਰ ਪੁਲਿਸ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ ਜੀ। ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ ਜੀ।